ਹਾਂਜੀ, ਤੇ ਅੱਜ ਦਾ ਵਲੌਗ ਆਪਣਾ, ਜਿਵੇਂ ਆਪਣੇ ਕੱਪੜੇ ਹੁੰਦੇ ਆ, ਐਵੇਂ ਫਲੱਫੀ ਕੋਟ ਹੁੰਦੇ, ਜਾਕਟਾਂ ਹੁੰਦੀਆਂ, ਜਦੋਂ ਅਲਮਾਰੀ 'ਚ ਰੱਖਦੇ ਤਾਂ ਕਾਫੀ ਜਗ੍ਹਾ ਘੇਰਦੇ ਆ ਉਹ, ਅਤੇ ਜਦੋਂ ਰੱਖੀਦੇ ਤੇ ਉਦੋਂ ਵੀ ਉਹ ਤਿਲਕ ਜਾਂਦੇ ਆ। ਉਹਨਾਂ ਦੀ ਜਿਹੜੀ ਤੈਅ ਕੀਤੀ ਹੁੰਦੀ ਆ ਆਪਣੀ ਤਿਲਕ ਜਾਂਦੀ, ਪੂਰੀ ਸੈੱਟ ਨਹੀਂ ਰਹਿੰਦੀ। ਅਤੇ ਉਹ ਆਪਾਂ ਅੱਜ ਲੱਗੇ ਹਾਂ ਤੈਅ ਕਰਨ। ਇਵੇਂ ਜੇ ਆਪਾਂ ਤੈਅ ਕਰਾਂਗੇ ਤਾਂ ਆਪਣੀ ਤੈਅ ਪੂਰੀ ਲੱਗੀ ਰਹੂਗੀ ਅਤੇ ਨਾਲੇ ਆਪਣੇ ਕੋਟ ਵੀ ਜਿਹੜੇ ਆ ਖਿੱਲਰਦੇ ਨਹੀਂ ਗੇ, ਅਲਮਾਰੀ 'ਚ ਖਿਲਾਰਾ ਵੀ ਨਹੀਂ ਪੈਂਦਾ ਅਤੇ ਸਪੇਸ ਵੀ ਘੱਟ ਘੇਰਦੇ ਆ। ਅਤੇ ਜਿਵੇਂ ਹੁਣ ਇਹ ਵੱਡਾ ਕੋਟ, ਇਹਨੂੰ ਆਪਾਂ ਇਸ ਤਰ੍ਹਾਂ ਫੋਲਡ ਕਰਕੇ ਅੱਧ ਵਿਚਾਲੋਂ ਵਿੱਚੋਂ ਐਵੇਂ ਫੋਲਡ ਕਰਕੇ ਅਤੇ ਇਹਨੂੰ ਆਪਾਂ ਐਂ ਚੰਗੀ ਐਵੇਂ ਜਿਵੇਂ ਮੈਂ ਤੈਅ ਲਾਉਣ ਡਈ, ਐਵੇਂ ਤੈਅ ਲਾ ਕੇ ਅਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਰੱਖ ਸਕਦੇ ਹਾਂ, ਅਤੇ ਨਾ ਹੀ ਇਹ ਖਿੱਲਰੂਗਾ ਫਿਰ ਅਤੇ ਨਾ ਹੀ ਇਹ ਖਿਸਕੂਗਾ, ਅਤੇ ਜਿਵੇਂ ਆਪਾਂ ਤੈਅ ਲਾਵਾਂਗੇ ਤਾਂ ਉਵੇਂ ਹੀ ਇਹ ਪਿਆ ਰਹੂਗਾ। ਅਤੇ ਜੇ ਆਪਾਂ ਉਸ ਤਰ੍ਹਾਂ ਤੈਅ ਲਾ ਕੇ ਰੱਖਦੇ ਹਾਂ ਸਿੱਧੀ, ਅਤੇ ਉਹ ਸਾਰਾ ਕੋ ਇੱਕ ਕੋਟ ਖਿੱਚਦੇ ਹਾਂ ਅਤੇ ਸਾਰੇ ਕੱਪੜੇ ਖਿੱਲਰ ਜਾਂਦੇ ਆ। ਇਹ ਜਿਵੇਂ ਆਪਾਂ ਹੁਣ ਇਹ ਤੈਅ ਲਾਈ, ਐਵੇਂ ਦੇ ਐਵੇਂ ਹੀ ਇਹ ਪਿਆ ਰਹੂਗਾ। ਜਿਵੇਂ ਆਪਾਂ ਕਿਸ ਕਿਤੇ ਜਾਣਾ ਵੀ ਹੋਵੇ ਬਾਹਰ, ਬੈਗ ਦੇ ਵਿੱਚ ਵੀ ਇਹ ਜਗ੍ਹਾ ਘੱਟ ਘੇਰਦੇ ਆ, ਅਤੇ ਐਵੇਂ ਆਪਾਂ ਵਧੀਆ ਤਰੀਕੇ ਨਾਲ ਇਹਨਾਂ ਨੂੰ ਪਾ ਕੇ ਰੱਖ ਸਕਦੇ ਹਾਂ। ਅਤੇ ਜਿਵੇਂ ਅਲਮਾਰ ਜਿਵੇਂ ਜਿੱਡੀਆਂ ਵੱਡੀਆਂ ਮਰਜ਼ੀ ਅਲਮਾਰੀਆਂ ਹੋਣ, ਫਿਰ ਵੀ ਕੱਪੜੇ ਪੂਰੇ ਨਹੀਂ ਆਉਂਦੇ, ਅਤੇ ਆਪਾਂ ਇਸ ਤਰ੍ਹਾਂ ਤਰੀਕੇ ਨਾਲ ਇਹਨਾਂ ਨੂੰ ਕੱਪੜਿਆਂ ਨੂੰ ਤੈਅ ਲਾ ਕੇ ਰੱਖ ਸਕਦੇ। ਜਿਵੇਂ ਹੁਣ ਆਹ ਜਾਕਟ, ਇਹਨੂੰ ਵੀ ਆਪਾਂ ਉਸੇ ਤਰ੍ਹਾਂ ਕੋਟ ਵਾਂਗੂ ਤੈਅ ਲਾਵਾਂਗੇ ਅਤੇ ਇਹਨੂੰ ਵੀ ਐਵੇਂ ਫੋਲਡ ਕਰਕੇ ਆਪਾਂ ਚੰਗੇ ਤਰੀਕੇ ਨਾਲ ਐਵੇਂ ਆਪਾਂ ਇਹਨੂੰ ਰੱਖਾਂਗੇ, ਤਾਂ ਜੋ ਥਾਂ ਘੱਟ ਘੇਰਨ ਅਤੇ ਤਰੀਕੇ ਨਾਲ ਪਏ ਰਹਿਣ, ਨਾ ਖਿੱਲਰਨ, ਨਾ ਵੱਟ ਪੈਣ ਇਹਨਾਂ ਨੂੰ। ਅਤੇ ਇਸੇ ਤਰ੍ਹਾਂ ਆਪਾਂ ਸਾਰੇ ਕੱਪੜੇ ਤੈਅ ਅੱਡੋ ਅੱਡ ਤਰੀਕੇ ਨਾਲ ਤੈਅ ਲਾ ਕੇ ਫੋਲਡ ਕਰਕੇ ਰੱਖ ਸਕਦੇ ਹਾਂ। ਅਤੇ ਤੁਸੀਂ ਵੀ ਐਵੇਂ ਆਪਣੇ ਘਰੇ ਕੱਪੜਿਆਂ ਨੂੰ ਤੈਅ ਲਾ ਕੇ ਰੱਖ ਸਕਦੇ ਹੋ। ਮੈਂ ਤੈਅ ਲੱਗੀ ਸਾਂ ਲਾਉਣ, ਅਲਮਾਰੀ ਦੀ ਅੱਜ ਸੈਟਿੰਗ ਕਰਨ ਲੱਗੀ ਸਾਂ, ਅਤੇ ਮੈਂ ਕਿਹਾ ਚੱਲ ਆਪਾਂ ਵੀਡੀਓ ਬਣਾ ਲੈਂਦੇ ਹਾਂ। ਅਤੇ ਇਸ ਤਰ੍ਹਾਂ ਹੀ ਆ ਜਿਵੇਂ ਵੱਡੀ ਕੋਟੀ ਹੈ ਬੱਚੇ ਦੀ, ਅਤੇ ਉਹਨੂੰ ਵੀ ਆਪਾਂ ਇਸੇ ਤਰ੍ਹਾਂ ਤਰੀਕੇ ਨਾਲ ਜਾ ਕਰਕੇ ਤੈਅ ਅਤੇ ਆਪਾਂ ਰੱਖਾਂਗੇ, ਅਤੇ ਤਾਂ ਜੋ ਵੀ ਆਪਾਂ ਨੂੰ ਕੋਈ ਜ਼ਿਆਦਾ ਜਗ੍ਹਾ ਨਾ ਘੇਰ ਘੇਰੇ ਕੱਪੜ ਕੱਪੜੇ ਘੇਰਨ ਅਤੇ ਵਧੀਆ ਤਰੀਕੇ ਨਾਲ ਪਏ ਰਹਿਣ, ਨਾ ਵੱਟ ਪੈਣ ਇਹਨਾਂ ਨੂੰ। ਅਤੇ ਜਦ ਲੱਭਣੀ ਵੀ ਹੋਵੇ ਤਾਂ ਆਪਾਂ ਨੂੰ ਤਰੀ ਵਧੀਆ ਤਰੀਕੇ ਨਾਲ ਛੇਤੀ ਲੱਭ ਜਾਂਦੀ, ਐਵੇਂ ਤੈਅ ਪਈ ਪਈ ਕੀਤੀ ਹੁੰਦੀ ਹੈ ਨਾ ਜਦੋਂ, ਅਤੇ ਆਪਾਂ ਨੂੰ ਵਧੀਆ ਤਰੀਕੇ ਨਾਲ ਕੱਪੜੇ ਰੱਖੇ ਹੋਣ ਤਾਂ ਜਲਦੀ ਲੱਭ ਜਾਂਦੇ, ਉਸ ਤਰ੍ਹਾਂ ਆਪਾਂ ਨੂੰ ਪਤਾ ਨਹੀਂ ਲੱਗਦਾ, ਖਿੱਲਰੇ ਖਿੰਡੇ ਖੁੰਡੇ ਰਹਿੰਦੇ ਨੇ। ਤਾਂ ਇਵੇਂ ਆਪਾਂ ਸਾਰੇ ਕੱਪੜੇ ਅੱਡੋ ਅੱਡ ਤਰੀਕੇ ਨਾਲ ਤੈਅ ਲਾ ਕੇ ਰੱਖ ਸਕਦੇ ਅਤੇ ਇਵੇਂ ਤੁਸੀਂ ਵੀ ਆਪਦੇ ਕੱਪੜੇ ਕਹਿ ਘਰੇ ਤੈਅ ਲਾ ਕੇ ਜ਼ਰੂਰ ਰੱਖਿਓ ਇਸੇ ਤਰ੍ਹਾਂ। ਅਤੇ ਜਿਵੇਂ ਆਪਾਂ ਬਾਹਰ ਅੰਦਰ ਵੀ ਜਾਣਾ ਹੋਵੇ ਤਾਂ ਇਸ ਤਰ੍ਹਾਂ ਜਦੋਂ ਆਪਾਂ ਕੱਪੜੇ ਲਿਜਾਂਦੇ ਹਾਂ ਪ੍ਰੈਸ ਕਰਕੇ ਅਤੇ ਜਦੋਂ ਆਉਂਦੇ ਹਾਂ, ਉਦੋਂ ਥੋੜ੍ਹੇ ਜਿਹੇ ਜ਼ਿਆਦਾ ਵੱਧ ਜਾਂਦੇ ਆ, ਬੈਗ ਭਰ ਜਾਂਦੇ ਆ ਅਤੇ ਕੱਪੜੇ ਆਪਣੇ ਪੂਰੇ ਨਹੀਂ ਆਉਂਦੇ ਬੈਗ ਦੇ ਵਿੱਚ। ਅਤੇ ਜੇ ਆਪਾਂ ਇਸ ਤਰ੍ਹਾਂ ਤਰੀਕੇ ਨਾਲ ਇਹਨਾਂ ਨੂੰ, ਵਧੀਆ ਤਰੀਕੇ ਨਾਲ ਇਹਨਾਂ ਨੂੰ ਤਹਿ ਲਾਵਾਂਗੇ ਤਾਂ ਆਪਣੇ ਪੂਰੇ ਕੱਪੜੇ ਵਧੀਆ ਬੈਗ ਦੇ ਵਿੱਚ ਸੈੱਟ ਆਉਣਗੇ ਅਤੇ ਨਾਲੇ ਆਪਣੀ ਜਗ੍ਹਾ ਵੀ ਬਚੂਗੀ। ਅਤੇ ਇਸੇ ਤਰ੍ਹਾਂ ਆਪਾਂ ਅਲਮਾਰੀ ਦੇ ਵਿੱਚ ਵੀ ਇਹਨਾਂ ਨੂੰ ਤਹਿ ਲਾ ਕੇ ਇਸ ਤਰ੍ਹਾਂ ਅੱਡੋ ਅੱਡ ਰੱਖ ਸਕਦੇ ਹਾਂ। ਇਸ ਤਰ੍ਹਾਂ ਜਿਵੇਂ ਤੁਹਾਨੂੰ ਪੈਂਟ ਕੋਈ ਵੀ ਹੋਵੇ, ਜੀਨ ਦੀ ਹੋਵੇ, ਪਜਾਮਾ ਹੋਵੇ, ਇਸ ਤਰ੍ਹਾਂ ਤੁਸੀਂ ਤਹਿ ਲਾ ਸਕਦੇ ਹੋ। ਅਤੇ ਹੁਣ ਮੈਂ ਪੈਂਟ ਸ਼ਰਟ ਇਕੱਠੀ ਤਹਿ ਲਾਵਾਂਗੀ ਅਤੇ ਵਿੱਚ ਇਹਦੇ ਆਪਾਂ ਇੱਥੇ ਸ਼ਰਟ ਰੱਖਾਂਗੇ ਵਿਚਾਲੇ ਬੰਨੇ, ਅਤੇ ਤਾਂ ਜੋ ਆਪਾਂ ਨੂੰ ਪੈਂਟ ਸ਼ਰਟ ਲੱਭਣੀ ਸੌਖੀ ਹੋ ਜੇ। ਅਤੇ ਇਸੇ ਤਰ੍ਹਾਂ ਆਪਾਂ ਐਵੇਂ ਸ਼ਰਟ ਵੀ ਵਿੱਚ ਰੱਖ ਕੇ ਅਤੇ ਨਾਲ ਪੈਂਟ ਦੀ ਤਹਿ ਲਾਵਾਂਗੇ, ਤਾਂ ਜੋ ਜਦੋਂ ਆਪਾਂ ਨੂੰ ਲੱਭਣੀ ਹੋਵੇ ਤਾਂ ਆਪਾਂ ਨੂੰ ਪੈਂਟ ਸ਼ਰਟ ਇਕੱਠੀ ਲੱਭ ਜੇ ਅਤੇ ਆਪਾਂ ਜ਼ਿਆਦਾ ਆਪਣਾ ਟਾਈਮ ਵੀ ਵੇਸਟ ਨਾ ਹੋਵੇ। ਇਸ ਤਰ੍ਹਾਂ ਆਪਾਂ ਐਵੇਂ ਪੈਂਟ ਸ਼ਰਟ ਇਕੱਠੀ ਵੀ ਤੈਅ ਕਰਕੇ ਰੱਖ ਸਕਦੇ, ਜਿਵੇਂ ਕੁੜਤਾ ਪਜਾਮਾ ਹੋਇਆ, ਉਹ ਵੀ ਤੁਸੀਂ ਇਕੱਠਾ ਤੈਅ ਕਰ ਸਕਦੇ ਹੋ। ਜਿਵੇਂ ਤੁਹਾਡਾ ਸਲਵਾਰ ਸ਼ਰਟ ਹੋਈ, ਉਹਨੂੰ ਵੀ ਆਪਾਂ ਐਵੇਂ ਤੈਅ ਕਰਕੇ ਇਕੱਠੇ ਰੱਖ ਸਕਦੇ ਹਾਂ ਵਿੱਚ ਆਪਣੇ ਚੁੰਨੀਆਂ ਪਾ ਕੇ। ਅਤੇ ਇਸੇ ਤਰ੍ਹਾਂ ਆਪਣੇ ਆ ਵੇਖੋ, ਸਾਰੇ ਆਪਾਂ ਐਵੇਂ ਤੈਅ ਲਾ ਕੇ ਰੱਖ ਲਏ ਅਤੇ ਨਾਲੇ ਖਿੱਲਰਦੇ ਨਹੀਂ, ਨਾਲੇ ਵਧੀਆ ਤਰੀਕੇ ਨਾਲ ਪਏ ਰਹਿੰਦੇ ਆ, ਨਾਲੇ ਖਿਲਾਰਾ ਨਹੀਂ ਪੈਂਦਾ ਆਪਣੇ। ਅਤੇ ਨਹੀਂ ਤਾਂ ਆਪਾਂ ਨੂੰ ਰੋਜ਼-ਰੋਜ਼ ਤੈਅ ਕਰਨ ਦਾ ਹੀ ਹੁੰਦਾ ਵੀ ਰੋਜ਼-ਰੋਜ਼ ਤੈਅ ਹੀ ਕੀਤੀ ਜਾਈਏ। ਇਸੇ ਤਰ੍ਹਾਂ ਜਿਵੇਂ ਜਰਾਬਾਂ ਹੋ ਗਈਆਂ, ਹਰ ਇੱਕ ਚੀਜ਼ ਆਪਾਂ ਤਰੀਕੇ ਨਾਲ ਤੈਅ ਕਰਕੇ ਰੱਖ ਸਕਦੇ ਹਾਂ। ਰੁਮਾਲ, ਜਰਾਬਾਂ ਜੋ ਵੀ ਹੋਵੇ, ਅੰਡਰਵੀਅਰ ਹੋਣ ਜੈਂਟਸ, ਅਤੇ ਉਹਨਾਂ ਨੂੰ ਵੀ ਆਪਾਂ ਵਧੀਆ ਤਰੀਕੇ ਨਾਲ ਤੈਅ ਕਰਕੇ ਰੱਖ ਸਕਦੇ ਹਾਂ। ਐਵੇਂ ਜਿਵੇਂ ਆਪਾਂ ਜਰਾਬਾਂ ਨੂੰ ਗੰਢਾਂ ਦੇ ਕੇ ਰੱਖ ਦਿੰਦੇ ਹਾਂ, ਉਹਦੇ ਨਾਲ ਕੀ ਹੁੰਦਾ, ਉਹਨਾਂ ਦੀ ਜਿਹੜੀ ਲਾਸਕਟ ਹੈ ਉਹ ਲੂਜ ਹੋ ਜਾਂਦੀ ਅਤੇ ਖੁੱਲ੍ਹ ਜਾਂਦੀਆਂ ਜਰਾਬਾਂ। ਅਤੇ ਇਸ ਤਰ੍ਹਾਂ ਵੇਖੋ, ਲੇਡੀਜ਼ ਜਰਾਬ ਤੁਹਾਨੂੰ ਤੈਅ ਲਾ ਕੇ ਵਿਖਾਈ ਅਤੇ ਨਾਲੇ ਦੋਵੇਂ ਇਕੱਠੀਆਂ ਪਈਆਂ ਰਹਿਣਗੀਆਂ, ਨਾਲੇ ਲੱਭਣੀਆਂ ਸੌਖੀਆਂ ਅਤੇ ਨਾਲੇ ਪਏ ਵੀ ਸੋਹਣੇ ਆਪਣੇ ਕੱਪੜੇ ਲੱਗਦੇ ਆ। ਅਤੇ ਇਹਨਾਂ ਨੂੰ ਆਪਾਂ ਐਵੇਂ ਜੈਂਟਸ ਅਤੇ ਲੇਡੀਜ਼ ਜਰਾਬਾਂ ਨੂੰ ਵੀ ਐਵੇਂ ਤੈਅ ਕਰਕੇ ਰੱਖ ਸਕਦੇ ਹਾਂ, ਅਤੇ ਤਾਂ ਜੋ ਆਪਣਾ ਸਮਾਂ ਵੇਸਟ ਨਾ ਹੋਵੇ ਅਤੇ ਨਾਲੇ ਵਧੀਆ ਤਰੀਕੇ ਨਾਲ ਆਪਣੇ ਸੋਹਣੇ ਵੀ ਲੱਗਦੇ ਆ ਘਰੇ ਪਏ ਕੱਪੜੇ। ਇਸ ਤਰ੍ਹਾਂ ਜਿਵੇਂ ਸੂਟ ਵੀ ਹੋ ਗਏ, ਜਿਵੇਂ ਆਪਣਾ ਸੂਟ ਹੁੰਦਾ ਵਿੱਚੋਂ ਕਈ ਵਾਰੀ ਖਿੱਲਰ ਜਾਂਦੇ ਆ, ਅਤੇ ਉਹਨੂੰ ਵੀ ਮੈਂ ਐਵੇਂ ਤਰੀਕੇ ਨਾਲ ਤੈਅ ਲਾ ਕੇ ਰੱਖਾਂਗੀ। ਜਿਵੇਂ ਆਪਣੇ ਚੁੰਨੀ ਦੀ ਤੈਅ ਨੂੰ ਵੱਡੀ ਕਰਕੇ ਅਤੇ ਆਪਾਂ ਨੂੰ ਡਬਲ ਤਰੀਕੇ ਨਾਲ ਇਹਨੂੰ ਉੱਤੋਂ ਦੀ ਇਹਦੇ ਸੂਟ ਦੇ ਕਰਾਂਗੇ, ਦੁਪੱਟੇ ਨੂੰ ਉੱਤੇ ਫਰੇਮ ਦੇ ਪਾਵਾਂਗੇ, ਤਾਂ ਜੋ ਜਿਹੜਾ ਥੱਲੜਾ ਆਪਣਾ ਸੂਟ ਹੈ, ਕਈ ਵਾਰੀ ਆਪਾਂ ਕੱਢਣ ਲੱਗਦੇ ਹਾਂ ਕੱਪੜੇ ਦੇ ਵਿੱਚੋਂ ਖਿੱਲਰ ਜਾਂਦੇ ਆ, ਅਤੇ ਤਾਂ ਕਿ ਖਿੱਲਰਨ ਨਾ। ਅਤੇ ਇਸ ਤਰ੍ਹਾਂ ਆਪਾਂ ਵੱਡੀ ਤੈਅ ਲਾ ਕੇ ਚੁੰਨੀ ਦੀ ਇਸ ਤਰ੍ਹਾਂ ਇਹਦੇ ਸੂਟ ਦੇ ਉੱਤੋਂ ਦੀ ਆਪਾਂ ਇੱਕ ਹੋਰ ਉੱਤੋਂ ਦੀ ਇਹਨੂੰ ਆਪਾਂ ਚੁੰਨੀ ਨੂੰ ਆਪਾਂ ਰੱਖ ਦੇਣਾ, ਤਾਂ ਕਿ ਆਪਣਾ ਥੱਲੜਲਾ ਸੂਟ ਨਾ ਖਿੱਲਰੇ। ਅਤੇ ਇਸੇ ਤਰ੍ਹਾਂ ਆਪਾਂ ਜਿਹੜੇ ਆ ਤੁਹਾਨੂੰ ਤਰੀਕੇ ਦੱਸੇ ਆ ਪੰਜ ਛੇ, ਇਸ ਤਰੀਕੇ ਨਾਲ ਤੁਸੀਂ ਵੀ ਆਪਣੇ ਕੱਪੜੇ ਵਧੀਆ ਤਰੀਕੇ ਨਾਲ ਘਰੇ ਰੱਖ ਸਕਦੇ। ਇਸ ਤਰ੍ਹਾਂ ਜਿਵੇਂ ਸ਼ੋਲ ਹੋ ਗਏ, ਸ਼ੋਲ ਵੀ ਆਪਣੇ ਬਹੁਤ ਖਿੱਲਰ ਜਾਂਦੇ, ਜਦੋਂ ਇੱਕ ਕੱਢੀਏ ਤਾਂ ਦੂਜਾ ਥੱਲੇ ਆ ਜਾਂਦਾ ਤਿਲਕ ਕੇ, ਕਿਉਂਕਿ ਸਿਲਕੀ ਕੱਪੜੇ ਹੁੰਦੇ ਆ ਅਤੇ ਤਿਲਕ ਜਾਂਦੇ ਆ ਅਤੇ ਸਾਰੇ ਆਪਣੇ ਸੂਟਾਂ ਸ਼ੋਲਾਂ ਦੀਆਂ ਤਹਿਆਂ ਹੁੰਦੀਆਂ ਜਿਹੜੀਆਂ ਖਰਾਬ ਹੋ ਜਾਂਦੀਆਂ, ਕਿਉਂਕਿ ਡਰਾਈ ਕਲੀਨ ਕਰਾ ਕੇ ਰੱਖੇ ਹੁੰਦੇ ਆ ਅਤੇ ਆਪਣੇ ਉਹ ਸਾਰੇ ਹੀ ਖਰਾਬ ਹੋ ਜਾਂਦੇ ਆ ਪ੍ਰੈਸ ਕੀਤੇ ਹੋਏ। ਇਸੇ ਤਰ੍ਹਾਂ ਹੀ ਤੁਸੀਂ ਸ਼ੋਲ ਜਿਵੇਂ ਆਪਾਂ ਚੁੰਨੀ ਨੂੰ ਕੀਤਾ, ਉਸੇ ਤਰ੍ਹਾਂ ਆਪਾਂ ਸ਼ੋਲ ਵੀ ਐਵੇਂ ਉੱਪਰ ਦੀ ਕਰਕੇ ਇਹਨੂੰ ਤੈਅ ਰੱਖ ਸਕਦੇ ਹਾਂ, ਤਾਂ ਕਿ ਜਿਹੜੇ ਥੱਲੜਲੇ ਸ਼ੋਲ ਉਹ ਨਾ ਖਿੱਲਰਨ ਅਤੇ ਆਪਣੇ ਵਧੀਆ ਤਰੀਕੇ ਨਾਲ ਸਾਰੇ ਸ਼ੋਲ ਵਧੀਆ ਢਕੇ ਰਹਿਣ, ਨਾਲੇ ਪਏ ਰਹਿਣ, ਤਾਂ ਕਿ ਵਿੱਚ ਵਿੱਚੋਂ ਖਿਸਕ ਜਾਂਦੇ ਕਈ ਵਾਰੀ ਛੋ ਛੋਟੀਆਂ ਤਹੀਆਂ ਤਹਿਆਂ ਹੋਣ ਦੇ ਕਾਰਨ ਉਹ ਖਿਸਕ ਜਾਂਦੇ ਆ। ਅਤੇ ਤਾਂ ਕਰਕੇ ਆਪਾਂ ਨੂੰ ਇਸੇ ਤਰ੍ਹਾਂ ਇਵੇਂ ਆਪਾਂ ਸ਼ੋਲ ਰੱਖ ਸਕਦੇ ਹਾਂ ਸਾਰੇ। ਅਤੇ ਇਹ ਵੀਡੀਓ ਮੈਂ ਅੱਜ ਬਣਾਈ ਸੀ, ਮੈਂ ਕਿਹਾ ਚੱਲ ਆਪਾਂ ਵੀਡੀਓ ਬਣਾ ਲਈਏ ਅਤੇ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ।